ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਸੰਤੀ ਜੀ ਉਹ ਨਿਰਭੈ ਤੇ ਗੁਰੂ ਘਰ ਤੇ ਸ਼ਰਧਾ ਰੱਖਣ ਦੀ ਮਿਸਾਲ ਹੈ, ਜਿਸ ਨੇ ਸਖੀ ਸਰਵਰੀਆਂ ਦੇ ਘਰ ਜਾ ਕੇ ਸਹੁਰੇ ਪਰਿਵਾਰ ਤੇ ਪਿੰਡ ਦੇ ਭਾਈਚਾਰੇ ਦੇ ਬਾਈਕਾਟ ਹੋਣ ਦੇ ਬਾਵਜੂਦ ਗੁਰੂ ਘਰ ਦੀ ਸ਼ਰਧਾ ਨੂੰ ਨਾ ਤਿਆਗਿਆ। ਭਾਵੇਂ ਇੰਨੀਆਂ ਔਕੜਾਂ ਕਸ਼ਟ ਉਹਦੇ ਸਹੁਰਿਆਂ ਨੇ ਦਿੱਤੇ, ਉਹ ਆਪਣੇ ਦ੍ਰਿੜ ਵਿਸ਼ਵਾਸ 'ਤੇ ਅੜੀ ਰਹੀ। ਆਪਣੇ ਇੱਕੋ ਇੱਕ ਪੁੱਤਰ ਭਾਈ ਪੱਲੇ ਨੂੰ ਨੇਕ ਸਿੱਖਿਆ ਦੇ ਕੇ ਪਿੰਡ ਦੇ ਸਖੀ ਸਰਵਰ ਵਾਤਾਵਰਨ ਤੋਂ ਨਿਰਲੇਪ ਰੱਖ ਆਪਣੀ ਸਿਆਣਪ ਤੇ ਗੁਰੂ ਸ਼ਰਧਾ ਦੁਆਰਾ ਉਸ ਨੂੰ ਗੁਰੂ ਘਰ ਨਾਲ ਜੋੜੀ ਰੱਖਿਆ। ਇਹਨਾਂ ਦੇ ਪ੍ਰੇਮ ਤੇ ਵਿਸ਼ਵਾਸ ਦੇ ਖਿੱਚੇ ਮੀਰੀ ਪੀਰੀ ਦੇ ਮਾਲਕ ਤੇ ਇਹਨਾਂ ਪਿੰਡ ਦੇ ਭਾਈਚਾਰੇ ਤੋਂ ਦਰਕਾਰੇ ਗਰੀਬਾਂ ਦੇ ਘਰ ਚਰਨ ਪਾ ਘਰ ਪਵਿੱਤਰ ਕਰ ਸਾਰੇ ਪਿੰਡ ਨੂੰ ਸਿੱਖ ਧਰਮ ਵਿੱਚ ਲੈ ਆਂਦਾ। ਬੀਬੀ ਸੰਤੀ ਸੁਲਤਾਨਵਿੰਡ ਦੀ ਰਹਿਣ ਵਾਲੀ ਸੀ। ਇਹਦੇ ਮਾਪੇ ਬੜੇ ਗੁਰਸਿੱਖ ਤੇ ਧਾਰਮਿਕ ਵਿਚਾਰਾਂ ਵਾਲੇ ਤੇ ਗੁਰੂ ਘਰ ਦੇ ਸ਼ਰਧਾਲੂ ਸਨ। ਇਸ ਦੇ ਪਿਤਾ ਅੰਮ੍ਰਿਤਸਰ ਦੇ ਲਾਗੇ ਹੋਣ ਕਰਕੇ ਰੋਜ਼ਾਨਾ ਆਪਣੀ ਕਿਰਤ ਵਿਰਤ ਕਰ ਰੋਜ਼ਾਨਾ ਗੁਰੂ ਘਰ ਦੇ ਦਰਸ਼ਨਾਂ ਨੂੰ ਜਾਂਦੇ, ਸੇਵਾ ਕਰਦੇ ਤੇ ਘਰ ਨੂੰ ਮੁੜਦੇ। ਬੀਬੀ ਸੰਤੀ ਵੀ ਬੜੇ ਕੱਟੜ ਸਿੱਖ ਵਿਚਾਰ ਰੱਖਦੀ ਸੀ। ਰੱਬ ਦੀ ਕਰਨੀ ਉਸ ਦਾ ਵਿਆਹ ਬਟਾਲੇ ਮਨਮਤੀਆਂ ਦੇ ਘਰ ਹੋ ਗਿਆ। ਇਹ ਸੰਯੋਗ ਦੀ ਗੱਲ ਹੁੰਦੀ ਹੈ। ਇਹ ਸਾਰਾ ਪਿੰਡ ਹੀ ਸਖੀ ਸਰਵਰਾਂ ਦਾ ਸੀ। ਘਰ ਘਰ ਜਠੇਰੇ ਬਣਾਏ ਹੋਏ ਸਨ, ਹੁੱਕੀਆਂ ਪੀਂਦੇ ਸਨ, ਗੁਰਮਤਿ ਦੇ ਉਲਟ ਮਨਮਤ ਪਿੱਛੇ ਲੱਗ ਆਪਣਾ ਜੀਵਨ ਵਿਅਰਥ ਗਵਾ ਰਹੇ ਸਨ। ਬੀਬੀ ਸੰਤੀ ਨੇ ਪੇਕਿਆਂ ਦੀ ਸਿੱਖਿਆ ਅਨੁਸਾਰ ਅੰਮ੍ਰਿਤ ਵੇਲੇ ਉੱਠ ਦੁੱਧ ਰਿੜਕਿਆ, ਕੰਮ ਕਰਦਿਆਂ ਪਾਠ ਕਰਦੀ, ਅੰਦਰ ਖਾਤੇ ਮਨੋਂ ਦੁਖੀ ਸੀ, ਪਰ ਉਹ ਆਚਰਣ ਨਹੀਂ ਸੀ ਕਰਦੀ। ਸੱਸ ਸਹੁਰੇ ਨੇ ਬਥੇਰਾ ਦਬਕਾਇਆ, ਧਮਕਾਇਆ ਤੇ ਪ੍ਰੇਰਿਆ ਵੀ, ਪਰ ਉਸ ਨੇ ਆਪਣੇ ਘਰ ਬਣੀ ਕਬਰ 'ਤੇ ਮੱਥਾ ਨਾ ਟੇਕਿਆ। ਜਿਸ 'ਤੇ ਉਹਨਾਂ ਦੀ ਗੁਰੂ ਜੀ ਦੀ ਮਿਹਰ ਤੇ ਸ਼ਰਧਾ ਹੋਵੇ, ਉਹ ਇਹੋ ਜਿਹੀਆਂ ਮੜੀਆਂ ਗੋਰਾਂ ਨੂੰ ਕਾਹਨੂੰ ਪੂਜਦੇ ਆ। ਸੰਤੀ ਦਾ ਗੁਰੂ ਘਰ 'ਤੇ ਪੱਕਾ ਵਿਸ਼ਵਾਸ ਸੀ, ਦ੍ਰਿੜ ਸੀ। ਉਹ ਕਦੀ ਵੀ ਗੁਰੂ ਘਰ ਨੂੰ ਨਾ ਭੁੱਲੀ। ਸਵੇਰੇ ਉੱਠ ਸਾਰਾ ਕੰਮਕਾਰ ਵੀ ਲਗਨ ਨਾਲ ਭੱਜ ਭੱਜ ਕਰਨਾ, ਨਾਮ ਅਭਿਆਸ ਕਰਨਾ। ਸਾਰਾ ਪਰਿਵਾਰ ਇਸ ਤਰ੍ਹਾਂ ਪਾਠ ਕਰਨ ਤੋਂ ਇਸ ਨਾਲ ਘਿਰਣਾ ਕਰਦਾ ਸੀ। ਜਦੋਂ ਸੰਤੀ ਇਹਨਾਂ ਦੇ ਕਹੇ ਨਾ ਲੱਗੀ ਤਾਂ ਸੱਸ ਸਹੁਰੇ ਨੇ ਇੱਕ ਕੱਚਾ ਕੋਠਾ ਦੇ ਕੇ ਅੱਡ ਕਰ ਦਿੱਤਾ। ਮਾੜੇ ਮੋਟੇ ਕੱਪੜੇ ਤੇ ਕੁਝ ਭਾਂਡੇ ਦਿੱਤੇ। ਅੱਡ ਹੋ ਕੇ ਸੁੱਖ ਦਾ ਸਾਹ ਲਿਆ। ਇੱਕ ਤਾਂ ਹੁੱਕੀ ਤੇ ਅੱਗ ਨਾ ਰੱਖਣੀ ਪਈ, ਦੂਜੇ ਉਹਨਾਂ ਦੀਆਂ ਝਿੜਕਾਂ ਤੇ ਘਿਰਣਾ ਤੋਂ ਬਚੀ। ਸੰਤੀ ਨੇ ਆਪਣੇ ਪਤੀ ਨੂੰ ਅੰਮ੍ਰਿਤਸਰ ਲਿਜਾ ਗੁਰੂ ਦੇ ਦਰਸ਼ਨ ਕਰਾ ਹਰਿਮੰਦਰ ਸਾਹਿਬ ਮੱਥਾ ਟਿਕਾਇਆ ਤੇ ਉਸ ਨੂੰ ਵੀ ਗੁਰਸਿੱਖ ਬਣਾਇਆ। ਦੋਵੇਂ ਗੁਰਮਤਿ ਅਨੁਸਾਰ ਆਪਣਾ ਜੀਵਨ ਬਤੀਤ ਕਰਨ ਲੱਗੇ। ਆਪਣੇ ਪਤੀ ਨੂੰ ਸਮਝਾਇਆ, ਗੁਰੂ ਤੋਂ ਬਿਨਾਂ ਕਿਸੇ ਨੂੰ ਮੱਥਾ ਨਹੀਂ ਟੇਕਣਾ, ਗੁਰੂ ਦੀ ਭਗਤੀ ਤੇ ਸਾਧ ਸੰਗਤ ਦੀ ਸੰਗਤ ਕਰਨੀ ਹੈ। ਇਸ ਮਨੁੱਖਾ ਜਨਮ ਦਾ ਇਹੋ ਹੀ ਲਾਹਾ ਹੈ, ਆਪਾਂ ਅਕਾਲ ਪੁਰਖ ਨਾਲ ਇੱਕਮਿਕ ਹੋ ਸਕਦੇ ਹਾਂ। ਹੁਣ ਅਕਾਲ ਪੁਰਖ ਨੇ ਇਹਨਾਂ ਦੇ ਇੱਕ ਪੁੱਤਰ ਬਖਸ਼ਿਆ, ਇਸ ਦਾ ਨਾਂ ਪੱਲਾ ਰੱਖਿਆ। ਇਹ ਅਜੇ ਬਾਲਕ ਹੀ ਸੀ ਕਿ ਇਸ ਦਾ ਪਿਤਾ ਰੱਬ ਨੂੰ ਪਿਆਰਾ ਹੋ ਗਿਆ। ਸੰਤੀ ਵਿਧਵਾ ਹੋ ਗਈ, ਉਸ 'ਤੇ ਬਿਪਤਾ ਦੇ ਪਹਾੜ ਡਿੱਗ ਪਏ। ਮਨਮਤੀਆਂ ਵਿੱਚ ਦਿਨ ਕੱਟਣੇ ਮੁਸ਼ਕਲ ਹੋ ਗਏ। ਦ੍ਰਿੜ ਹੌਸਲੇ ਨੇ ਦਿਲ ਨਹੀਂ ਛੱਡਿਆ, ਹਿੰਮਤ ਨਹੀਂ ਹਾਰੀ। ਗਰੀਬੀ ਵਿੱਚ ਰਹਿ ਕੇ ਸ਼ੀਂਹਣੀ ਵਾਂਗ ਡਟ ਕੇ ਆਪਣੇ ਪੁੱਤਰ ਪੱਲੇ ਨੂੰ ਚੰਗੀ ਸਿੱਖਿਆ ਦਿੰਦੀ ਰਹੀ। ਹੁਣ ਇਸ ਦੀ ਸੱਸ ਚਾਹੁੰਦੀ ਸੀ ਆਪਣੇ ਦਿਓਰ ਨਾਲ ਸੰਤੀ ਦਾ ਵਿਆਹ ਹੋ ਜਾਵੇ। ਸ਼ੇਰ ਦਿਲ ਸੰਤੀ ਨੇ ਇਸ ਗੱਲੋਂ ਇਨਕਾਰ ਕਰ ਦਿੱਤਾ ਕਿ ਉਸ ਉਸ ਦਾ ਦੇਵਰ ਬਹੁਤ ਮੂਰਖ, ਉਜੰਡ ਤੇ ਹੁੱਕਾ ਪੀਂਦਾ ਸੀ। ਕਸ਼ਟਾਂ ਤੇ ਦੁੱਖਾਂ ਦੇ ਦਿਨ ਸ਼ੁਰੂ ਹੋਏ। ਸੰਤੀ ਦੇ ਦਿਓਰ ਤੇ ਘਰਦਿਆਂ ਨੇ ਇਸ ਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ। ਜ਼ਮੀਨ ਵੀ ਬਹੁਤ ਥੋੜ੍ਹੀ ਦਿੱਤੀ, ਜਿਹੜੀ ਅੱਗੇ ਹਿੱਸੇ 'ਤੇ ਦਿੱਤੀ ਉਸ ਦਾ ਅੱਧ ਇਸ ਨੂੰ ਮਿਲਦਾ। ਹੌਲੀ ਹੌਲੀ ਪੱਲਾ ਗੱਭਰੂ ਹੋਇਆ। ਉਸ ਨੇ ਆਪ ਖੇਤੀ ਸ਼ੁਰੂ ਕਰ ਦਿੱਤੀ। ਮਾਂ ਵੀ ਖੇਤਾਂ ਵਿੱਚ ਪੁੱਤਰ ਦੀ ਸਹਾਇਤਾ ਕਰਦੀ, ਧਰਮ ਕਿਰਤ ਕਰਦਾ। ਸੰਤੀ ਉਸ ਨੂੰ ਨਾਨਕੇ ਪਿੰਡ ਜਾਣ ਤੋਂ ਪਿੱਛੇ ਅੰਮ੍ਰਿਤਸਰ ਗੁਰੂ ਘਰ ਵੀ ਲੈ ਜਾਂਦੀ। ਕਈ ਕਈ ਦਿਨ ਰਹਿੰਦੇ, ਆਪ ਸੁਚੱਜੀ ਸਿੱਖਿਆ ਦਿੰਦੀ, ਕਿਸੇ ਭੈੜੇ ਪੁਰਸ਼ ਲਾਗੇ ਨਾ ਬੈਠਣ ਦਿੰਦੀ, ਸਗੋਂ ਕੰਮ ਵਿੱਚ ਮਗਨ ਰਹਿੰਦਾ। ਸਾਰਾ ਪਿੰਡ ਹੀ ਮਾਂ ਪੁੱਤਰ ਨਾਲ ਨਾ ਬੋਲਦਾ, ਸਗੋਂ ਘਿਰਣਾ ਕਰਦਾ। ਖੇਤਾਂ ਵਿੱਚ ਆ ਮਾਂ ਲਾਗੇ ਬੈਠ ਜਾਂਦਾ। ਮਾਂ ਗੁਰੂ ਦੀਆਂ ਸਾਖੀਆਂ ਦੱਸ ਗੁਰੂ ਜੀ ਦੇ ਉਪਕਾਰਾਂ ਤੇ ਬਰਕਤਾਂ ਬਾਰੇ ਦੱਸਦੀ ਰਹਿੰਦੀ। ਇੱਕ ਦਿਨ ਪੱਲੇ ਪੁੱਛਿਆ, ਮਾਤਾ, ਜਿਸ ਗੁਰੂ ਨੂੰ ਆਪਾਂ ਯਾਦ ਕਰਦੇ ਹਾਂ ਉਹ ਕਦੀ ਸਾਡੇ ਘਰ ਕਿਉਂ ਨਹੀਂ ਆਉਂਦੇ? ਅੱਜ ਹੀ ਇੱਕ ਸਰਵਰੀਆ ਦਾ ਸੰਘ ਮੋਕਲ ਜਾਣ ਲਈ ਲੰਘਿਆ ਹੈ। ਆਪਾਂ ਵੀ ਆਪਣੇ ਗੁਰੂ ਨੂੰ ਇਹਨਾਂ ਵਾਂਗ ਮਿਲਣ ਜਾਈਏ, ਦਇਆ ਤੇ ਮਿਹਰ ਹੋਵੇਗੀ। ਆਪਾਂ ਵੀ ਤਾਂ ਗਰੀਬ ਹਾਂ, ਸਾਰਾ ਪਿੰਡ ਸਾਡੇ ਨਾਲ ਜੁਦਾ ਹੈ, ਘਿਰਣਾ ਕਰਦਾ ਹੈ, ਬੋਲਦਾ ਨਹੀਂ। ਅਸੀਂ ਉਸ ਗੁਰੂ ਨੂੰ ਮੰਨਦੇ ਹਾਂ ਕਿ ਉਹ ਸੱਚਮੁੱਚ ਹੀ ਮੈਨੂੰ ਦਰਸ਼ਨ ਦੇਣਗੇ। ਸੱਚੀ ਬੋਲੀਂ। ਹਾਂ ਪੁੱਤਰ, ਉਹ ਜਾਣੀ ਜਾਣ ਗੁਰੂ ਜੀ ਦਇਆ ਕਰਨ ਤੇ ਦਰਸ਼ਨ ਦੇਣਗੇ। ਹਰਗੋਬਿੰਦਪੁਰ ਦਾ ਯੁੱਧ ਚੱਲ ਰਿਹਾ ਹੈ, ਉਹ ਯੁੱਧ ਜਿੱਤ ਕੇ ਆਉਣਗੇ, ਪਰ ਉਹਦੇ ਦਰਸ਼ਨਾਂ ਲਈ ਤਿਆਰੀ ਰੱਖੀਂ। ਪੱਲੇ ਕਿਹਾ, ਕਿਹੋ ਜਿਹੀ ਤਿਆਰੀ ਕਰਨੀ ਹੈ, ਮੈਂ ਕਿਸ ਤਰ੍ਹਾਂ ਤਿਆਰੀ ਕਰਾਂ? ਸੰਤੀ ਨੇ ਕਿਹਾ, ਪੁੱਤਰ, ਪਰਨੇ ਦੇ ਇੱਕ ਪੱਲੇ ਗੁੜ ਦੀ ਰੋੜੀ, ਇੱਕ ਕੰਨੀ ਨਾਲ ਰੁਪਈਆ ਬੰਨ੍ਹ ਕੇ ਰੱਖੀਂ। ਜਦੋਂ ਉਹ ਆਏ, ਉਹ ਛੇਤੀ ਚਲੇ ਜਾਂਦੇ ਨੇ, ਖਾਲੀ ਹੱਥ ਉਹਨਾਂ ਦੇ ਦਰਸ਼ਨ ਕਰਨੇ ਚੰਗੇ ਨਹੀਂ, ਕੁਝ ਨਾ ਕੁਝ ਜ਼ਰੂਰ ਪੱਲੇ ਹੋਣਾ ਚਾਹੀਦਾ ਹੈ।
ਹੁਣ ਪੱਲੇ ਨੇ ਮਾਂ ਦੇ ਆਖੇ ਲੱਗ ਇੱਕ ਸਾਫੇ ਦੇ ਪੱਲੇ ਗੁੜ ਤੇ ਰੁਪਈਆ ਬੰਨ੍ਹ ਲਿਆ, ਲੱਕ ਦੁਆਲੇ ਲਪੇਟ ਲਿਆ। ਜਦੋਂ ਹਲ ਚਲਾਉਂਦਾ ਜੂਲੇ ਨਾਲ ਬੰਨ੍ਹ ਲੈਂਦਾ, ਪੱਠੇ ਵੱਢਦਾ ਲੱਕ ਦੁਆਲੇ ਬੰਨ੍ਹ ਲੈਂਦਾ। ਆਪਣੀ ਮਾਂ ਦੇ ਅਨੁਸਾਰ ਹਰ ਵੇਲੇ ਗੁਰੂ ਨੂੰ ਯਾਦ ਕਰਦਾ। ਕਈ ਹੱਥ ਜੋੜ ਕੇ ਬੇਨਤੀਆਂ ਕਰਦਾ, ਗੁਰੂ ਜੀ ਕਦੋਂ ਦਰਸ਼ਨ ਦੇਵੋਗੇ? ਮਾਂ ਤਾਂ ਕਹਿੰਦੀ ਸੀ ਜਦੋਂ ਉਸ ਨੂੰ ਸੱਚੇ ਦਿਲੋਂ ਯਾਦ ਕਰੀਏ ਆ ਜਾਂਦੇ ਨੇ। ਇਸ ਤਰ੍ਹਾਂ ਯਾਦ ਕਰ ਰਿਹਾ ਸੀ, ਪੱਠੇ ਵੱਢ ਰਿਹਾ ਸੀ। ਗੁਰੂ ਜੀ ਘੋੜੇ ਤੇ ਸਵਾਰ ਪੰਜੀ ਤੀਹ ਸਵਾਰਾਂ ਨਾਲ ਕਰਤਾਰਪੁਰ ਵੱਲੋਂ ਆ ਗਏ। ਪੱਲੇ ਲਾਗੇ ਆ ਕੇ ਕਿਹਾ, ਪੱਲਿਆ ਯਾਦ ਕਰਦਾ ਅਸੀਂ ਆ ਗਈ, ਇਹ ਲੱਕ ਦੁਆਲੇ ਕੀ ਬੰਨਿਆ ਹੋਇਆ ਈ? ਉੱਠਿਆ, ਭੱਜ ਕੇ ਗੁਰੂ ਜੀ ਦੇ ਰਕਾਬ ਵਿੱਚ ਚਰਨਾਂ ਨੂੰ ਫੜ ਕੇ ਮੱਥਾ ਟੇਕਿਆ। ਮੱਥਾ ਟੇਕਣ ਦੀ ਦੇਰ ਸੀ, ਅੰਤਰਾਤਮਾ ਸ਼ਾਂਤ ਹੋ ਗਈ, ਚੁਰਾਸੀ ਦਾ ਗੇੜ ਮੁੱਕ ਗਿਆ, ਪੱਲਾ ਕਿਸੇ ਦੇ ਪੱਲੇ ਪੈ ਗਿਆ। ਜਿਸ ਜਗਤ ਰੱਖਿਅਕ ਨੇ ਪੱਲੇ ਨੂੰ ਪੱਲੇ ਪਿਆ, ਜ਼ਰੂਰ ਭਵ ਸਾਗਰ ਤੋਂ ਪਾਰ ਵੀ ਉਤਾਰ ਕਰ ਦੇਗਾ। ਪੱਲੇ ਦੇ ਨੈਣਾਂ ਵਿੱਚੋਂ ਜਲ ਉੱਟਿਆ, ਵੈਰਾਗ ਦਾ ਜਲ, ਜਿਸ ਨਾਲ ਜਨਮ ਜਨਮਾਂਤਰਾਂ ਦੀ ਮੈਲ ਧੋਤੀ ਗਈ, ਹਿਰਦਾ ਸ਼ੁੱਧ ਹੋ ਗਿਆ, ਗੁਰੂ ਜੀ ਦੀ ਮਿਹਰ ਹੋ ਗਈ। ਪੱਲੇ ਦੇ ਸੀਸ ਨੂੰ ਉੱਪਰ ਚੁੱਕ ਬਚਨ ਕੀਤਾ, ਸਿੱਖਾ ਨਿਹਾਲ ਨਿਹਾਲ। ਹੁਣ ਪੱਲੇ ਨੇ ਗੁੜ ਦੀ ਰੋੜੀ ਤੇ ਰੁਪਈਆ ਕੰਨੀਓਂ ਖੋਲ੍ਹ ਕੇ ਗੁਰੂ ਜੀ ਅੱਗੇ ਰੱਖ ਮੱਥਾ ਟੇਕਿਆ। ਗੁਰੂ ਜੀ ਨੇ ਬਚਨ ਕੀਤਾ, ਪੱਲਿਆ ਸਿੱਖ ਭੁੱਖੇ ਹਨ, ਘਰ ਚੱਲ ਕੇ ਪ੍ਰਸ਼ਾਦ ਪਾਣੀ ਤਿਆਰ ਕਰ। ਗੁਰੂ ਜੀ ਦਾ ਬਚਨ ਸੁਣ ਕੇ ਪੱਲਾ ਖੁਸ਼ ਹੋ ਗਿਆ। ਧੰਨ ਭਾਗ ਸਾਨੂੰ ਗੁਰੂ ਜੀ ਤੇ ਸਿੱਖਾਂ ਦੀ ਸੇਵਾ ਕਰਨ ਦਾ ਅਵਸਰ ਮਿਲਿਆ ਹੈ। ਮਾਤਾ ਵੀ ਬੜੀ ਪ੍ਰਸੰਨ ਹੋਵੇਗੀ। ਚਲੋ ਮਹਾਰਾਜ ਸਾਡੇ ਘਰ, ਆਪ ਨੇ ਜੋ ਕੁਝ ਬਖਸ਼ਿਆ ਉਹ ਹਾਜ਼ਰ ਕਰਾਂਗਾ। ਇਹ ਕਹੇ ਪੱਲਾ ਗੁਰੂ ਜੀ ਅੱਗੇ ਅੱਗੇ ਭੱਜ ਉੱਠਿਆ। ਗੁਰੂ ਜੀ ਦੇ ਸਿੱਖ ਪਿੱਛੇ ਘੋੜੇ ਲਾ ਲਏ, ਭੱਜ ਕੇ ਘਰ ਪੁੱਜ ਕਾਹਲੀ ਨਾਲ ਕਹਿਣ ਲੱਗਾ, ਮਾਤਾ ਉਹ ਮੇਰੀ ਚੰਗੀ ਮਾਤਾ, ਆਪਣੇ ਗੁਰੂ ਜੀ ਆਏ ਨੇ, ਰੱਜ ਕੇ ਦਰਸ਼ਨ ਕਰ ਲੈ। ਗੁਰੂ ਜੀ ਕਹਿੰਦੇ ਹਨ ਪ੍ਰਸ਼ਾਦ ਛਕਣਾ ਹੈ, ਛੇਤੀ ਰੋਟੀਆਂ ਤਿਆਰ ਕਰ, ਅੱਜ ਮਾਤਾ ਸਾਡੇ ਭਾਗ ਖੁੱਲ੍ਹ ਗਈ। ਮਾਂ ਦੇ ਗਲ ਲੱਗ ਕੇ ਖੁਸ਼ੀ ਨਾਲ ਜਿਵੇਂ ਪਾਗਲ ਹੋ ਗਿਆ ਹੋਵੇ। ਉਹਦੀ ਮਾਤਾ ਵੀ ਸੁਣ ਕੇ ਖੁਸ਼ ਹੋ ਗਈ। ਉਸੇ ਵੇਲੇ ਦਰਵਾਜ਼ੇ ਵੱਲ ਭੱਜੀ, ਗੁਰੂ ਜੀ ਦੇ ਚਰਨ ਫੜੇ, ਗੁਰੂ ਦੇ ਚਰਨ 'ਤੇ ਮੱਥਾ ਟੇਕ ਇੰਨੀ ਵਹਿਬਲ ਹੋ ਗਈ, ਉਸ ਨੂੰ ਪਤਾ ਹੀ ਨਾ ਲੱਗਾ ਕਿ ਗੁਰੂ ਜੀ ਨਾਲ ਸਿੱਖ ਕਿੰਨੇ ਨੇ। ਅੰਦਰ ਜਿੰਨਾ ਕੁ ਆਟਾ ਸੀ ਛੋਟੀ ਜਿਹੀ ਪਰਾਤ 'ਚ ਪਾ ਕੇ ਗੁੰਨ੍ਹਣ ਲੱਗੀ। ਤੌੜੀ ਵਿੱਚ ਦਾਲ ਧਰਤੀ। ਪੱਲੇ ਨੇ ਗੁਰੂ ਜੀ ਨੂੰ ਮੰਜੇ 'ਤੇ ਚਾਦਰ ਵਿਛਾ ਕੇ ਬਿਠਾ ਦਿੱਤਾ। ਸਿੱਖਾਂ ਲਈ ਖੇਸ ਚਾਦਰਾਂ ਵਿਛਾ ਦਿੱਤੀਆਂ। ਪੱਲਾ ਗੁਰੂ ਜੀ ਨੂੰ ਪੱਖਾ ਕਰਨ ਲੱਗਾ, ਸੰਤੀ ਲੰਗਰ ਤਿਆਰ ਕਰਨ ਲੱਗੀ। ਉਧਰ ਸਰਵਰੀਏ ਪੱਲੇ ਗਰੀਬ ਦੇ ਘਰ ਇੰਨੀ ਸੰਗਤ ਆਈ ਵੇਖ ਕੋਠਿਆਂ 'ਤੇ ਚੜ੍ਹ ਚੜ੍ਹ ਵੇਖਣ ਲੱਗੇ, ਹੱਸਣ ਲੱਗੇ, ਮਖੌਲ ਉਡਾਉਣ ਲੱਗੇ, ਵੇਖੀਏ ਸੰਤੀ ਇਹਨਾਂ ਨੂੰ ਰੋਟੀ ਕਿਵੇਂ ਖਵਾਏਗੀ। ਸਾਰਿਆਂ ਸਲਾਹ ਕਰ ਲਈ, ਜੇ ਕਿਸੇ ਦੇ ਘਰੋਂ ਆਟਾ ਜਾਂ ਹੋਰ ਵਸਤੂ ਮੰਗਣ ਆਉਂਦੀ ਹੈ ਨਾ, ਇਹਨੂੰ ਦੇਣੀ ਨਹੀਂ, ਇਹ ਗੁਰੂ ਘਰ ਦੀ ਇਸ ਤਰ੍ਹਾਂ ਮਦਦ ਕਰਦੀ ਹੈ।
ਇਸ ਪਾਸ ਗੁਰੂ ਜੀ ਦੇ ਖਿਲਾਉਣ ਜੋਗਾ ਆਟਾ ਨਹੀਂ ਹੋਣਾ, ਦੂਜਿਆਂ ਨੂੰ ਕਿਵੇਂ ਖਿਲਾਵੇਗੀ? ਮੂਰਖਾਂ ਨੂੰ ਇਹ ਨਹੀਂ ਪਤਾ ਸਭਨਾਂ ਦਾ ਦਾਤਾ ਉਹਦੇ ਘਰ ਬੈਠਾ ਹੋਵੇ, ਇਹਨਾਂ ਭਾਗਿਆਂ ਦੀ ਸਹਾਇਤਾ ਦੀ ਤਾਂ ਉਹਨਾਂ ਨੂੰ ਲੋੜ ਹੀ ਨਹੀਂ ਪੈਣੀ। ਸੰਤੀ ਰੋਟੀਆਂ ਪਕਾਈ ਗਈ, ਆਟਾ ਮੁੱਕੇ ਹੀ ਨਾ, ਨਾ ਤੇ ਰੋਟੀਆਂ ਦਾ ਢੇਰ ਲੱਗ ਗਿਆ। ਅੰਦਰ ਗਈ, ਮਟਕਾ ਫਿਰ ਆਟੇ ਦਾ ਭਰਿਆ ਸੀ। ਸੰਤੀ ਦੇ ਮੂੰਹੋਂ ਨਿਕਲਿਆ, ਧੰਨ ਭਾਗ ਗੁਰੂ ਜੀ, ਤੂੰ ਸਭ ਦੀ ਪੱਤ ਪੈਜ ਰੱਖਣ ਵਾਲਾ ਹੈ, ਦਿਆਲੂ ਹੈ, ਤੇਰਾ ਸ਼ੁਕਰ, ਤੇਰੇ ਸ਼ੁਕਰ ਕਰਦੇ ਰੋਟੀਆਂ ਪਕਾਈ ਗਈ। ਪੱਲੇ ਨੇ ਪਹਿਲਾਂ ਥਾਲ ਪਰੋਸ ਗੁਰੂ ਜੀ ਅੱਗੇ ਰੱਖਿਆ, ਬਚਨ ਕੀਤਾ, ਪੱਲਿਆ ਪਹਿਲਾਂ ਸਿੱਖ ਸੰਗਤ ਨੂੰ ਲੰਗਰ ਛਕਾਓ। ਉਹਨਾਂ ਨੂੰ ਵੀ ਛਕ ਲਿਆ। ਗੁਰੂ ਜੀ ਨੇ ਕਿਹਾ, ਕੋਠਿਆਂ ਤੇ ਚੜ੍ਹਿਆਂ ਨੂੰ ਛਕਾਓ। ਉਹਨਾਂ ਵੀ ਛਕ ਲਿਆ। ਸਾਰੇ ਪਿੰਡ ਨੂੰ ਨਿਉਂਦਰਾ ਨਿਉਤਾ ਦੇ ਦਿਓ। ਸਾਰੇ ਅਨਮਤੀਆਂ ਨੇ ਲੰਗਰ ਛਕਿਆ, ਲੰਗਰ ਫਿਰ ਵੀ ਵੱਧ ਗਿਆ। ਸਭ ਤੋਂ ਪਿੱਛੋਂ ਗੁਰੂ ਜੀ ਨੇ ਹੋਰਾਂ ਨਾਲ ਲੰਗਰ ਛਕਿਆ। ਲੰਗਰ ਛਕ ਕੇ ਗੁਰੂ ਜੀ ਨੇ ਅਰਦਾਸ ਕੀਤੀ। ਅਰਦਾਸ ਨਾਲ ਮਾਤਾ ਸੰਤੀ ਦੇ ਭਾਗ ਜਾਗ ਪਏ। ਪੱਲੇ ਨੇ ਮਾਤਾ ਸੰਤੀ ਦੀ ਸਿੱਖਿਆ ਦੁਆਰਾ ਚਾਰ ਯੁੱਗਾਂ ਲਈ ਆਪਣਾ ਨਾਮ ਕਾਇਮ ਕਰ ਲਿਆ। ਉੱਪਰ ਦੱਸੀ ਗੁਰੂ ਦੀ ਮਿਹਰ ਨੂੰ ਵੇਖ ਕੇ ਸਖੀ ਸਰਵੀਆਂ ਦਾ ਹੰਕਾਰ ਟੁੱਟ ਗਿਆ। ਗੁਰੂ ਜੀ ਦੇ ਚਰਣੀ ਵਾਰੀ-ਵਾਰੀ ਆ ਢੱਠੇ। ਜਿਸ ਸੰਤੀ ਨੂੰ ਸਾਰੇ ਪਿੰਡ ਨੇ ਦੁਰਕਾਰਿਆ ਤੇ ਬਰਾਦਰੀ ਚੋਂ ਛਿੱਕਿਆ ਸੀ, ਉਸ ਦੀ ਬਦੌਲਤ ਅੱਜ ਸਾਰਾ ਪਿੰਡ ਹੀ ਗੁਰੂ ਵਾਲਾ ਬਣ ਗਿਆ। ਹੁੱਕੀਆਂ ਪੀਣੀਆਂ ਛੱਡਤੀਆਂ, ਗੁਰੂ ਘਰ ਦੇ ਪੱਕੇ ਸ਼ਰਧਾਲੂ ਬਣ ਗਏ। ਸਿਦਕੀ ਮਾਤਾ ਆਪਣੀ ਤੇ ਆਪਣੇ ਪੁੱਤਰ ਪੱਲੇ ਨੂੰ ਸਾਰੇ ਪਿੰਡ ਨੂੰ ਤਾਰਨ ਵਿੱਚ ਸਹਾਈ ਹੋਈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਪੱਲੇ ਨੂੰ ਸਿੱਖੀ ਪ੍ਰਚਾਰ ਦੀ ਮੰਜੀ ਸੌਂਪੀ, ਸਿੱਖੀ ਪ੍ਰਚਾਰ ਵੱਲ ਤੋਰ ਦਿੱਤਾ। ਪੱਲਾ ਬੜਾ ਤਕੜਾ ਪ੍ਰਚਾਰਕ ਬਣਿਆ। ਮਾਤਾ ਸੰਤੀ ਵੀ ਸੱਚਖੰਡ ਪਧਾਰੀ। ਪੱਲੇ ਦੀ ਯਾਦ ਵਿੱਚ ਬਟਾਲੇ ਬਾਬਾ ਉੱਤਮ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਵੱਲੋਂ ਬੜਾ ਸੁੰਦਰ ਗੁਰਦੁਆਰਾ ਸਾਹਿਬ ਬਣਾਇਆ ਗਿਆ। ਸੋ ਇਹ ਸੀ ਭਾਈ ਪੱਲੇ, ਮਾਤਾ ਸੰਤੀ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਥਾ ਵਿਚਾਰ ਜੋ ਆਪ ਜੀ ਨਾਲ ਸਾਂਝੀ ਕੀਤੀ ਹੈ। ਆਸ ਹੈ ਲੱਗੇ ਸਭ ਸੰਗਤਾਂ ਬੜੇ ਪਿਆਰ ਸਤਿਕਾਰ ਨਾਲ ਸੁਣੋਗੇ। ਸਾਡੇ YouTube ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋਗੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।